ਹਾਂਜੀ।
ਹੁਣ ਨਵਾਂ ਹੀ ਆਇਆ ਇਹ ਟਰਾਲਾ।
ਹਾਂਜੀ।
ਇਹਦੀ ਵੀ ਦਸ ਇੰਚੀ ਚਾਸੀ ਆ, ਦਸ ਨਟੀ ਹੱਬ ਆ, ਡਬਲ ਜੈਕ ਲੱਗਿਆ ਇਹਨੂੰ।
ਹਾਂਜੀ।
ਆ ਬੈੱਡ ਵਗੈਰਾ ਦਾ ਤੁਸੀਂ ਦੇਖ ਹੀ ਲਿਆ, ਜਾਲੀ ਜੁਲੀ ਲੱਗੀ ਆ ਜਿਹੜੀ ਗੱਲ ਓਕੇ ਆ।
ਹਾਂਜੀ। ਹਾਂਜੀ।
ਬਾਕੀ ਹੱਬਾਂ ਹੁੱਬਾਂ ਘੋੜੇ ਟਰਾਲੇ ਵਾਲੀਆਂ ਆਈਆਂ।
ਹਾਂਜੀ।
ਸਾਢੇ ਛੇ ਇਹਦਾ।
ਹਾਂਜੀ।
ਇਹ ਵੀ ਇਹ ਜੈਕ ਸਿੰਗਲ ਚ ਹੁੰਦਾ ਇਹ।
ਠੀਕ ਹੈ ਜੀ।
ਦਸ ਇੰਚੀ ਚਾਸੀ ਆ, ਦਸ ਨਟੀ ਹੱਬ ਆ ਇਹਦੀ।
ਹਾਂਜੀ।
ਇਹ ਵੀ ਇੱਕ ਸਾਲ ਚੱਲਿਆ ਵਾ ਟਰਾਲਾ ਵੀਰੇ।
ਠੀਕ ਹੈ ਜੀ।
ਪੁਰਾਣਾ ਟਰਾਲਾ ਇਹ।
ਇੱਕ ਸਾਲ ਚੱਲਿਆ ਗਿਆ।
ਹਾਂ, ਇਹ ਵੀ ਦੋ ਹਜ਼ਾਰ ਤੇਈ ਦਾ ਬਣਿਆ ਹੋਇਆ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹਦਾ ਵੀਰੇ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮੰਗਦੇ ਆ।
ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਠੀਕ ਹੈ ਜੀ।
ਇਹ ਟਰਾਲਾ ਬਣਿਆ।
ਇਹਦੇ ਕਿੰਨੇ ਪੈਸੇ ਮੰਗਦੇ ਆਪਾਂ?
ਇਹਦਾ ਮੰਗਦੇ ਆ ਵੀਰੇ ਦੋ ਲੱਖ ਪਝੱਤਰ ਹਜ਼ਾਰ।
ਦੋ ਲੱਖ ਪਝੱਤਰ ਹਜ਼ਾਰ ਰੁਪਈਆ।
ਹਾਂਜੀ।
ਠੀਕ ਹੈ ਜੀ।
ਇਹ ਵੀ ਚੌਦਾਂ ਸੱਤ ਆ ਵੀਰੇ।
ਚੌਦਾਂ ਸੱਤ।
ਹਾਂਜੀ ਹਾਂਜੀ। ਇਹ ਟਰਾਲਾ ਵੀ ਚੌਦਾਂ ਸੱਤ ਆ।
ਹਾਂਜੀ। ਹਾਂਜੀ।
ਇਹ ਟਰਾਲਾ ਵੀ ਆਪਣਾ ਚੱਲਿਆ ਵਾ, ਸਾਲ ਹੋ ਗਿਆ ਇਹਨੂੰ ਵੀ ਚੱਲਦੇ ਨੂੰ।
ਹੂੰ। ਸਾਲ ਹੋ ਗਿਆ ਹੈ।
ਹਾਂ, ਕਿਰਾਏ ਤੇ ਦਿੰਦੇ ਨੇ ਵੀਰੇ ਆਪਾਂ।
ਠੀਕ ਹੈ ਜੀ।
ਕਿਰਾਏ ਤੇ ਚੱਲਦੇ ਸੀ ਜਾਂ ਗਏ ਹੋਏ ਸੀਗੇ ਹੁਣੇ।
ਹਾਂਜੀ।
ਤੇ ਡਬਲ ਜੈਕ ਚ ਆ ਗਿਆ, ਦਿਖਾ ਦਿਓ ਭਾਵੇਂ।
ਹਾਂਜੀ ਹਾਂਜੀ।
ਦਸ ਨਟੀ ਹੱਬ ਆ।
ਹਾਂਜੀ।
ਮੱਛੀ ਹੁੱਕ ਚ ਆ, ਦਸ ਇੰਚ ਵੀ ਚਾਸੀ ਆ।
ਹਾਂਜੀ।
ਬਲਗਾ ਟਾਈਪ ਬਣਿਆ ਵੀ ਬਹੁਤ ਸੋਹਣਾ ਬਣਿਆ ਵਾ ਟਰਾਲਾ।
ਹਾਂਜੀ।
ਇਹਦਾ ਵੀਰੇ ਤਿੰਨ ਲੱਖ ਪੰਜ ਹਜ਼ਾਰ ਰੁਪਈਆ ਮੰਗਦੇ।
ਤਿੰਨ ਲੱਖ ਪੰਜ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ, ਟਰਾਲਿਆਂ ਬਾਰੇ ਦੱਸੋ ਕਿਵੇਂ ਆਪਣੇ?
ਹਾਂਜੀ ਬਾਈ ਜੀ, ਇਹ ਹੈਗਾ ਬਾਰਾਂ ਸਾਢੇ ਛੇ ਆ ਵੀਰੇ।
ਹਾਂਜੀ।
ਦਸ ਇੰਚੀ ਚਾਸੀ ਲੱਗੀ ਆ, ਦਸ ਨਟੀ ਹੱਬ ਲੱਗੀ ਆ।
ਹਾਂਜੀ।
ਇੱਕ ਸਾਲ ਪੁਰਾਣਾ ਟਰਾਲਾ ਇਹ, ਚੱਲਿਆ ਵਾ ਟਰਾਲਾ।
ਠੀਕ ਹੈ ਜੀ।
ਬਣਾਇਆ ਸੀ ਆਪਾਂ ਨਵੇਂ ਹੀ ਘਰ ਵਾਸਤੇ।
ਹਾਂਜੀ।
ਯਾਨੀ ਸਾਲ ਹੋ ਗਿਆ, ਦੋ ਹਜ਼ਾਰ ਤੇਈ ਚ ਬਣਾਇਆ ਸੀਗਾ।
ਹਾਂਜੀ।
ਇਹਦਾ ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਮੰਗਦੇ ਆ।
ਦੋ ਲੱਖ ਤੇ ਤੀਹ ਹਜ਼ਾਰ ਰੁਪਈਆ।
ਬਾਰਾਂ ਸਾਢੇ ਛੇ ਆ, ਇੱਕ ਸਾਲ ਹੋ ਗਿਆ ਚੱਲਦੇ ਨੂੰ ਘਰੇ ਆਪਣੇ।
ਠੀਕ ਹੈ ਜੀ। ਬਾਰਾਂ ਸਾਢੇ ਛੇ ਦਾ ਟਰਾਲਾ ਇਹ। ਪੂਰਾ ਵਧੀਆ, ਪਿੱਛੋਂ ਵੀ ਪੂਰਾ ਸਾਫ਼ ਪਿਆ, ਚਾਦਰ ਚੂਦਰ, ਬੈੱਡ ਵੀ ਬਹੁਤ ਸੋਹਣਾ ਲੱਗਿਆ ਵਾ। ਅਗਲਾ ਟਰਾਲਾ ਦੱਸੋ ਬਾਈ।
ਇਹ ਹੈਗਾ ਵੀਰੇ ਆ ਸੋਲਾਂ ਸੱਤ।
ਸੋਲਾਂ ਸੱਤ ਦਾ ਹੈ।
ਡਬਲ ਜੈਕ ਚ ਆ ਗਿਆ ਵੀਰੇ ਇਹ।
ਠੀਕ ਹੈ ਜੀ।
ਇਹ ਨਵਾਂ ਬਣਾਇਆ ਆਪਾਂ।
ਹਾਂਜੀ।
ਹੁਣ ਨਵਾਂ ਹੀ ਆਇਆ ਇਹ ਟਰਾਲਾ।
ਹਾਂਜੀ।
ਇਹਦੀ ਵੀ ਦਸ ਇੰਚੀ ਚਾਸੀ ਆ, ਦਸ ਨਟੀ ਹੱਬ ਆ, ਡਬਲ ਜੈਕ ਲੱਗਿਆ ਇਹਨੂੰ।
ਹਾਂਜੀ।
ਆ ਬੈੱਡ ਵਗੈਰਾ ਦਾ ਤੁਸੀਂ ਦੇਖ ਹੀ ਲਿਆ, ਜਾਲੀ ਜੁਲੀ ਲੱਗੀ ਆ ਜਿਹੜੀ ਗੱਲ ਓਕੇ ਆ।
ਹਾਂਜੀ। ਹਾਂਜੀ।
ਬਾਕੀ ਹੱਬਾਂ ਹੁੱਬਾਂ ਘੋੜੇ ਟਰਾਲੇ ਵਾਲੀਆਂ ਆਈਆਂ।
ਹਾਂਜੀ।
ਇਹਦਾ ਮੰਗਦੇ ਆ ਵੀਰੇ ਤਿੰਨ ਲੱਖ ਰੁਪਈਆ।
ਤਿੰਨ ਲੱਖ ਰੁਪਈਆ ਇਹਦਾ। ਬਾਕੀ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ।
ਹਾਂਜੀ ਹਾਂਜੀ, ਮੌਕੇ ਤੇ ਹੋ ਜੂ, ਮਾਣ ਤਾਣ ਕਰਾਂਗੇ, ਅਗਲਾ ਗਾਹਕ ਆ ਕੇ ਪਸੰਦ ਕਰੂਗਾ।
ਹਾਂਜੀ। ਹਾਂਜੀ।
ਕੋਈ ਨਾ ਲੈਸ ਕਰ ਲਾਂਗੇ, ਜਿੰਨਾ ਵੀ ਕਰ ਸਕੇ ਜ਼ਰੂਰ ਕਰਾਂਗੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਸਾਡੀ ਕੋਸ਼ਿਸ਼ ਹੁੰਦੀ ਆ ਵੀ ਗਾਹਕ ਨਾ ਮੁੜੇ, ਲੈ ਜੇ ਚੱਲ।
ਹਾਂਜੀ ਹਾਂਜੀ ਹਾਂਜੀ।
ਹਾਂ।
ਇਹ ਅਗਲਾ ਬਾਈ?
ਅਗਲਾ ਹੈਗਾ ਵੀਰੇ ਤੇਰਾਂ ਸਾਢੇ ਛੇ।
ਤੇਰਾਂ ਸਾਢੇ ਛੇ।
ਹਾਂਜੀ, ਇਹ ਹੈਗਾ ਤੇਰਾਂ ਸਾਢੇ ਛੇ।
ਹਾਂਜੀ।
ਇਹ ਵੀ ਇਹ ਜੈਕ ਸਿੰਗਲ ਚ ਹੁੰਦਾ ਇਹ।
ਠੀਕ ਹੈ ਜੀ।
ਦਸ ਇੰਚੀ ਚਾਸੀ ਆ, ਦਸ ਨਟੀ ਹੱਬ ਆ ਇਹਦੀ।
ਹਾਂਜੀ।
ਇਹ ਵੀ ਇੱਕ ਸਾਲ ਚੱਲਿਆ ਵਾ ਟਰਾਲਾ ਵੀਰੇ।
ਠੀਕ ਹੈ ਜੀ।
ਪੁਰਾਣਾ ਟਰਾਲਾ ਇਹ।
ਇੱਕ ਸਾਲ ਚੱਲਿਆ ਗਿਆ।
ਹਾਂ, ਇਹ ਵੀ ਦੋ ਹਜ਼ਾਰ ਤੇਈ ਦਾ ਬਣਿਆ ਹੋਇਆ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹਦਾ ਵੀਰੇ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮੰਗਦੇ ਆ।
ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ।
ਇਹ ਟਰਾਲਾ ਸੋਲਾਂ ਸੱਤ ਆ, ਇਹ ਵੀ ਨਵਾਂ ਬਣਿਆ ਹੋਇਆ ਵਾ ਆਪਣੇ ਕੋਲ।
ਸੋਲਾਂ ਸੱਤ ਦਾ।
ਹਾਂ, ਇਹ ਵੀ ਨਵਾਂ ਤਿਆਰ ਹੋਇਆ ਵਾ।
ਹਾਂਜੀ।
ਇਹਦਾ ਵੀ ਸਮਾਨ ਵਧੀਆ ਹੀ ਲੱਗਿਆ ਇਹਨੂੰ ਵੀ, ਚਾਰ ਇੰਚੀ ਪੱਤੇ ਲੱਗੇ ਆ ਥੱਲੇ।
ਹਾਂਜੀ।
ਮੱਛੀ ਹੁੱਕ ਵਾਲਾ ਵਾ, ਦਸ ਇੰਚੀ ਚਾਸੀ, ਦਸ ਨਟੀ ਹੱਬ ਆ।
ਹਾਂਜੀ।
ਬੈੱਡ ਪਾਈਪਾਂ ਵਾਲਾ, ਬਲਗਾ ਟਾਈਪ ਆ ਜਮਾ।
ਹਾਂਜੀ।
ਇਹਦਾ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਮੰਗਦੇ ਆ।
ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਠੀਕ ਆ ਬਾਈ। ਇਹ ਅਗਲਾ ਟਰਾਲਾ ਬਾਈ।
ਇਹ ਵੀਰੇ ਚੌਦਾਂ ਸੱਤ ਆ ਗਿਆ। ਇਹ ਡਬਲ ਜੈਕ ਚ ਆ।
ਹਾਂਜੀ, ਚੌਦਾਂ ਸੱਤ। ਠੀਕ ਆ ਜੀ।
ਮੱਛੀ ਹੁੱਕ ਚ ਆ ਗਿਆ ਵੀ।
ਹਾਂਜੀ।
ਦਸ ਇੰਚੀ ਚਾਸੀ, ਦਸ ਨਟੀ ਹੱਬ ਆ।
ਹਾਂਜੀ।
ਬਹੁਤ ਵਧੀਆ ਟਰਾਲਾ ਬਣਿਆ ਵਾ।
ਹਾਂਜੀ।
ਇਹ ਬਣੇ ਨੂੰ ਹੋ ਗਏ ਇਹਨੂੰ ਵੀ ਛੇ ਮਹੀਨੇ, ਚੱਲਿਆ ਵਾ ਥੋੜਾ ਚੱਲਿਆ ਜਾਣੀ ਦੀ।
ਛੇ ਮਹੀਨੇ, ਨਵਾਂ ਹੀ ਆ ਟਰਾਲਾ।
ਹਾਂ ਹਾਂ, ਹਲੇ ਥੋੜਾ ਚੱਲਿਆ ਵਾ ਜਾਣੀ ਦੀ।
ਠੀਕ ਆ।
ਬਣਿਆ ਵੀ ਤੇਈ ਦਾ ਹੀ ਹੈ, ਇਹਨੂੰ ਛੇ ਮਹੀਨੇ ਹੋਏ ਆ।
ਠੀਕ ਹੈ ਜੀ।
ਇਹ ਟਰਾਲਾ ਬਣਿਆ।
ਇਹਦੇ ਕਿੰਨੇ ਪੈਸੇ ਮੰਗਦੇ ਆਪਾਂ?
ਇਹਦਾ ਮੰਗਦੇ ਆ ਵੀਰੇ ਦੋ ਲੱਖ ਪਝੱਤਰ ਹਜ਼ਾਰ।
ਦੋ ਲੱਖ ਪਝੱਤਰ ਹਜ਼ਾਰ ਰੁਪਈਆ।
ਹਾਂਜੀ।
ਠੀਕ ਹੈ ਜੀ।
ਇਹ ਵੀ ਚੌਦਾਂ ਸੱਤ ਆ ਵੀਰੇ।
ਚੌਦਾਂ ਸੱਤ।
ਹਾਂਜੀ ਹਾਂਜੀ, ਇਹ ਟਰਾਲਾ ਵੀ ਚੌਦਾਂ ਸੱਤ ਆ।
ਹਾਂਜੀ। ਹਾਂਜੀ।
ਇਹ ਟਰਾਲਾ ਵੀ ਆਪਣਾ ਚੱਲਿਆ ਵਾ, ਸਾਲ ਹੋ ਗਿਆ ਇਹਨੂੰ ਵੀ ਚੱਲਦੇ ਨੂੰ।
ਹੂੰ। ਸਾਲ ਹੋ ਗਿਆ ਹੈ।
ਹਾਂ, ਕਿਰਾਏ ਤੇ ਦਿੰਦੇ ਨੇ ਵੀਰੇ ਆਪਾਂ।
ਠੀਕ ਹੈ ਜੀ।
ਕਿਰਾਏ ਤੇ ਚੱਲਦੇ ਸੀ, ਜਾਂ ਗਏ ਵੇ ਸੀਗੇ, ਹੁਣੇ ਹੀ ਆਏ ਆ, ਹੁਣੇ ਵਿਹਲੇ ਹੋ ਕੇ ਖੜੇ ਆ।
ਠੀਕ ਹੈ ਜੀ।
ਵਿੱਚੋਂ ਹੈਗੇ ਆ ਚਾਰ ਪੰਜ ਟਰਾਲੇ ਤਾਂ ਚੱਲੇ ਵੇ ਆ ਜਿਹੜੇ ਆਪਣੇ ਸਾਲ ਸਾਲ।
ਹਾਂਜੀ ਹਾਂਜੀ।
ਦੋ ਤਿੰਨ ਟਰਾਲੇ ਨਵੇਂ ਹੈਗੇ ਆਪਣੇ ਕੋਲੇ।
ਠੀਕ ਹੈ ਜੀ।
ਇਹਦਾ ਵੀ ਦੋ ਲੱਖ ਪਝੱਤਰ ਹਜ਼ਾਰ ਰੁਪਏ ਮੰਗਦੇ ਆ, ਇਹਨੂੰ ਵੀ ਸਮਾਨ ਵਧੀਆ ਹੀ ਲੱਗਿਆ ਵਾ।
ਦੋ ਲੱਖ ਪਝੱਤਰ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਠੀਕ ਹੈ ਜੀ। ਪੂਰਾ ਸਾਫ ਆ ਟਰਾਲਾ ਵਿੱਚੋਂ ਵੀ।
ਇਹ ਟਰਾਲਾ ਵੀਰੇ ਸੋਲਾਂ ਸੱਤ ਆ ਗਿਆ।
ਸੋਲਾਂ ਸੱਤ ਦਾ।
ਇਹ ਵੀ ਨਵਾਂ ਬਣ ਕੇ ਆਇਆ ਟਰਾਲਾ ਹਲੇ।
ਠੀਕ ਹੈ ਜੀ।
ਇਹ ਹਲੇ ਚਲਾਇਆ ਨਹੀਂ, ਗਾਣ ਚੱਲੇ ਹੀ ਖੜਾ ਹਲੇ।
ਹਾਂਜੀ।
ਤੇ ਇਹਦੇ ਹੈਗੇ ਆ ਟਾਇਰ ਸੱਤਰ ਕੁ ਪਏ ਟਾਇਰ ਹੈਗੇ ਇਹਦੇ।
ਅੱਛਾ, ਟਾਇਰ ਵਧੀਆ ਪਏ ਪੂਰੇ।
ਹਾਂ, ਸੱਤਰ ਪਰਸੈਂਟ ਹੈਗੇ ਆ।
ਹਾਂਜੀ।
ਤੇ ਡਬਲ ਜੈਕ ਚ ਆ ਗਿਆ, ਦਿਖਾ ਦਿਓ ਭਾਵੇਂ।
ਹਾਂਜੀ ਹਾਂਜੀ।
ਦਸ ਨਟੀ ਹੱਬ ਆ।
ਹਾਂਜੀ।
ਮੱਛੀ ਹੁੱਕ ਚ ਆ, ਦਸ ਇੰਚ ਵੀ ਚਾਸੀ ਆ।
ਹਾਂਜੀ।
ਬਲਗਾ ਟਾਈਪ ਬਣਿਆ ਵੀ ਬਹੁਤ ਸੋਹਣਾ ਬਣਿਆ ਵਾ ਟਰਾਲਾ।
ਹਾਂਜੀ।
ਇਹਦਾ ਵੀਰੇ ਤਿੰਨ ਲੱਖ ਪੰਜ ਹਜ਼ਾਰ ਰੁਪਈਆ ਮੰਗਦੇ।
ਤਿੰਨ ਲੱਖ ਪੰਜ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਟਰਾਲੇ ਆਪਾਂ ਕਿਰਾਏ ਤੇ ਵੀ ਦਿੰਨੇ ਆ, ਪਰ ਲੋਕਲ ਦਿੰਨੇ ਆ।
ਠੀਕ ਹੈ ਜੀ।
ਪੰਦਰਾਂ ਕੁ ਕਿਲੋਮੀਟਰ ਦੇ ਵਿੱਚ ਵਿੱਚ ਲੋਕਲ ਏਰੀਆ 'ਚ ਦਿੰਨੇ ਆ।
ਕਿਰਾਏ ਤੇ ਮਤਲਬ ਬਈ ਕਿਵੇਂ, ਆਲੂ ਆਲੂਆਂ ਮੌਕੇ?
ਆਲੂ ਮੁੱਕ ਵੀ ਲੈ ਜਾਂਦੇ ਵੀਰੇ, ਹੁਣ ਮੱਕੀ ਦੇ ਚਾਰ ਵੇਲੇ ਜਾਂਦੇ ਰਹੇ ਆ, ਪਹਿਲਾਂ ਹਾੜੀ 'ਚ ਕਣਕ ਵੱਢਣ ਵੇਲੇ ਜਾਂਦੇ ਰਹੇ।
ਠੀਕ ਹੈ ਜੀ।
ਹਾਂ।
ਲੋਕਲ ਆਪਣੇ ਜ਼ਿਲ੍ਹੇ ਜ਼ਿਲ੍ਹੇ ਚ ਦਿੰਨੇ ਮੋਗੇ ਚ?
ਬਸ ਆ ਜਗਰਾਉਂ ਵੀ ਭਾਵੇਂ ਹੋਵੇ ਨੇੜੇ, ਪੰਦਰਾਂ ਤੋਂ ਵੀਹ ਕਿਲੋਮੀਟਰ ਦੇ ਵਿੱਚ ਵਿੱਚ ਦਿੰਨੇ ਆ, ਬਾਹਲੀ ਦੂਰ ਨਹੀਂ ਦਿੰਦੇ।
ਅੱਛਾ, ਵੀਹ ਕਿਲੋਮੀਟਰ, ਬਾਹਲੀ ਦੂਰ ਨਹੀਂ।
ਉਹ ਵੀ ਜਾਣ ਪਛਾਣ ਹੋਵੇ ਮਾੜੀ ਮੋਟੀ, ਬੰਦਾ ਕੋਈ ਗਾਰੰਟੀ ਦੇ ਜੇ ਵੀ ਆਹ ਬੰਦਾ ਜਾਣਦਾ, ਮੇਰਾ ਰਿਸ਼ਤੇਦਾਰ ਆ, ਵੀ ਇਹਨੂੰ ਦੇ ਦਿਓ, ਦੇ ਦਿੰਨੇ ਆ ਕਿਰਾਏ ਤੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਧੰਨਵਾਦ ਜੀ।